ਬੰਦੀ ਛੋੜ ਦਿਵਸ ਤੇ ਹਰ ਸਿੱਖ ਨੂੰ ਇਹ ਗੱਲ ਜ਼ਰੂਰ ਯਾਦ ਹੋਏਗੀ ਕਿ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜਿਹੜੀ ਗ੍ਰਿਫਤਾਰੀ ਕਰਾਈ ਗਈ ਸੀ ਚੌਦਾਂ ਸਾਲ ਦੀ ਉਮਰ ਦੇ ਵਿੱਚ, ਉਹ ਲਾਹੌਰ ਦੇ ਦੀਵਾਨ ਚੰਦੂ ਸ਼ਾਹ ਦੇ ਕਰਕੇ ਹੋਈ ਸੀ। ਕਿਉਂਕਿ ਲਾਹੌਰ ਦਾ ਹੀ ਦੀਵਾਨ ਚੰਦੂ ਸ਼ਾਹ ਜਿਹੜਾ ਸੀ, ਉਹਨੇ ਪਹਿਲਾਂ ਤਾਂ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦ ਕਰਾਇਆ ਸੀ ਤੇ ਉਸ ਤੋਂ ਬਾਅਦ ਉਹ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਈਰਖਾ ਕਰਨ ਲੱਗ ਪਿਆ, ਕਿਉਂਕਿ ਸੋਲਾਂ ਸੌ ਨੌਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋ ਚੁੱਕੀ ਸੀ, ਕਿਉਂਕਿ ਤਿੰਨ ਸਾਲ ਅਕਾਲ ਤਖਤ ਸਾਹਿਬ ਦੀ ਸਿਰਜਣਾ ਨੂੰ ਲੱਗੇ ਆ। ਤੇ ਬਹੁਤ ਸਾਰੇ ਸਿੱਖ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਕਿ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਜਿਹੜਾ ਆ, ਉਹ ਪੰਦਰਾਂ ਸੌ ਪਚਾਨਵੇਂ ਨੂੰ ਜਿਹੜਾ ਹੀ ਨੱਤਾਂ ਦੀ ਵਡਾਲੀ, ਜਿਸ ਨੂੰ ਗੁਰੂ ਕੀ ਵਡਾਲੀ ਕਿਹਾ ਜਾਂਦਾ, ਉਸ ਸਥਾਨ ਤੇ ਹੋਇਆ ਸੀ। ਤੇ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਹੀ ਗੁਰਤਾ ਗੱਦੀ ਮਿਲ ਗਈ। ਤਾਂ ਉਸ ਤੋਂ ਸੋਲਾਂ ਸੌ ਛੇ ਤੋਂ ਸੋਲਾਂ ਸੌ ਨੌਂ ਤੱਕ ਗੁਰੂ ਮਹਾਰਾਜ ਜੀ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਇਸ ਤੋਂ ਬਾਅਦ ਜਿਹੜਾ ਸੀ ਇਹ ਲਾਹੌਰ ਦਾ ਦੀਵਾਨ ਚੰਦੂ ਸ਼ਾਹ, ਉਹਨੇ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਵਾਇਆ। ਤਾਂ ਇਹਨਾਂ ਦੀ ਰਿਹਾਈ ਜਿਹੜੀ ਸੀ ਉਹ ਸਾਈਂ ਮੀਆਂ ਮੀਰ ਜੀ ਦੁਆਰਾ ਹੋਈ, ਕਿਉਂਕਿ ਫਿਰ ਜਿਹੜਾ ਚੰਦੂ ਸ਼ਾਹ ਸੀ, ਇਹਦੀਆਂ ਸਾਰੀਆਂ ਕਰਤੂਤਾਂ ਜਹਾਂਗੀਰ ਨੂੰ ਜਿਹੜੀਆਂ ਸੀ ਸਾਈਂ ਮੀਆਂ ਮੀਰ ਜੀ ਨੇ ਦੱਸੀਆਂ। ਫਿਰ ਜਹਾਂਗੀਰ ਨੇ ਗੁਰੂ ਸਾਹਿਬ ਨੂੰ ਰਿਹਾ ਕੀਤਾ ਤੇ ਨਾਲ ਹੀ ਕਲਾਨੌਰ 'ਚ ਮੀਟਿੰਗ ਕੀਤੀ। ਇਸ ਮੀਟਿੰਗ ਦੇ ਵਿੱਚ ਲਾਹੌਰ ਦਾ ਦੀਵਾਨ ਚੰਦੂ ਸ਼ਾਹ ਨੂੰ ਸਿੱਖਾਂ ਦੇ ਹਵਾਲੇ ਕੀਤਾ, ਜਿਹਦੇ 'ਚ ਡਿਊਟੀ ਲਾਈ ਗਈ ਬਾਬਾ ਬਿਧੀ ਚੰਦ ਤੇ ਭਾਈ ਜੇਠਾ ਜੀ ਦੀ, ਜਿਹੜੇ ਸੀ ਉਹ ਝਬਾਲ ਵਾਲੀ ਸਾਈਡ ਦੇ ਰਹਿਣ ਵਾਲੇ ਸਨ, ਉਹਨਾਂ ਦੀ ਡਿਊਟੀ ਲਾਈ। ਉਹਨਾਂ ਨੇ ਇਹਦਾ ਮੂੰਹ ਕਾਲਾ ਕੀਤਾ, ਛਿੱਤਰਾਂ ਦਾ ਗਲ 'ਚ ਹਾਰ ਪਾਇਆ, ਅੰਮ੍ਰਿਤਸਰ ਲਾਹੌਰ ਦੀਆਂ ਗਲੀਆਂ 'ਚ ਘੁਮਾਇਆ। ਤੇ ਉਸ ਤੋਂ ਬਾਅਦ ਭਾਈ ਭਠਿਆਰਾ ਜਿਹੜੇ ਉਹਨੇ ਮੁੜ ਕੇ ਕੜਛਾ ਮਾਰ ਮਾਰ ਕੇ ਇਹਨੂੰ ਮੌਤ ਦੇ ਘਾਟ ਉਤਾਰਿਆ। ਇਸ ਕਰਕੇ ਜਦੋਂ ਵੀ ਆਪਾਂ ਬੰਦੀ ਛੋੜ ਤੇ ਵਧਾਈਆਂ ਦਈਏ, ਸਾਨੂੰ ਸੰਖੇਪ 'ਚ ਜਾਣਕਾਰੀ ਹੋਣੀ ਚਾਹੀਦੀ ਆ ਕਿ ਸਾਡੇ ਗੁਰੂ ਦੀ ਚੌਦਾਂ ਸਾਲਾਂ 'ਚ ਗ੍ਰਿਫਤਾਰੀ ਲਾਹੌਰ ਦੇ ਦੀਵਾਨ ਚੰਦੂ ਸ਼ਾਹ ਨੇ ਕਰਵਾ ਦਿੱਤੀ ਸੀ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ।